ਚਾਹ ਵੇਚਣ ਵਾਲੀ ਕੁੜੀ ਦਾ ਪਿਤਾ ਆ ਗਿਆ ਮੀਡੀਆ ਸਾਹਮਣੇ, ਰੋ ਰੋ ਕੇ ਦੱਸੀ ਪੂਰੀ ਗੱਲ, ਜਿਹਨੂੰ ਸੁਣ ਕੇ ਤੁਹਾਨੂੰ ਗੁੱਸਾ ਵੀ ਆਏਗਾ ਕਿ ਤੁਹਾਡੇ ਰੋਂਗਟੇ ਵੀ ਖੜੇ ਹੋ ਜਾਣਗੇ ਕਿ ਇਸ ਕੁੜੀ ਵੱਲੋਂ ਇੱਕ ਸਾਜ਼ਿਸ਼ ਦੇ ਤਹਿਤ ਮੀਡੀਆ ਸਾਹਮਣੇ ਆ ਕੇ ਇੱਕ ਚਾਹ ਦੀ ਰੇਹੜੀ ਲਗਾ ਕੇ ਆਪਣੇ ਜਿਉਂਦੇ ਪਿਓ ਨੂੰ, ਜਿਹੜਾ ਕਿ ਨਿਹੰਗ ਸਿੰਘ ਬਾਣੇ ਦੇ ਵਿੱਚ ਹੈਗਾ ਸੀ, ਉਹਨੂੰ ਮਰਿਆ ਸਾਬਿਤ ਕਰਕੇ ਲੋਕਾਂ ਕੋਲ ਬਟੋਰ ਗਈ ਏ ਲੱਖਾਂ ਰੁਪਈਏ। ਹੁਣ ਬਹਾਨੇ ਦੇ ਨਾਲ ਮੰਗਦੀ ਪਈ ਏ ਮਾਫੀ। ਕਿ ਕੀ ਪੰਜਾਬੀ ਹੁਣ ਇਸ ਤਰ੍ਹਾਂ ਹੀ ਕਰਨਗੇ? ਕੀ ਕੋਈ ਜਣਾ ਖਣਾ ਉੱਠ ਕੇ ਦੋ ਹੰਝੂ ਮਗਰਮੱਛ ਦੇ ਨੈੱਟ ਦੇ ਉੱਤੇ ਵਹਾ ਕੇ ਪੰਜਾਬੀ ਹੁਣ ਉਹਦੇ ਘਰਾਂ ਦੇ ਵਿੱਚ ਉਹਨੂੰ ਰੰਕ ਤੋਂ ਰਾਜਾ ਬਣਾ ਦੇਣਗੇ? ਇਹ ਗੱਲ ਸੋਚਣੀ ਚਾਹੀਦੀ ਹੈਗੀ ਆ, ਜਿਹਨੂੰ ਦੇਖ ਕੇ ਤਾਂ ਇੱਕ ਨਿਹੰਗ ਸਿੰਘ ਵੀ ਜਿਹੜਾ ਇਸ ਕੁੜੀ ਦੇ ਦੁਆਲੇ ਹੋ ਚੁੱਕਾ ਗਾ। ਵੀਡੀਓ ਉਹਨੇ ਸੋਸ਼ਲ ਮੀਡੀਆ ਤੇ ਪਾਈ ਹੈ ਤੇ ਨਾਲ ਦੇ ਨਾਲ ਹਨੀ ਸੇਠੀ ਵੀ ਕਾਫੀ ਗੁੱਸੇ ਵਿੱਚ ਨਜ਼ਰ ਆਉਂਦਾ ਪਿਆ ਗਾ, ਕਿਉਂਕਿ ਅੱਜ ਕੱਲ੍ਹ ਤਾਂ ਜਣਾ ਖਣਾ ਹੀ ਇਸ ਤਰ੍ਹਾਂ ਦੀ ਹਰਕਤਾਂ ਉੱਤੇ ਉਤਾਰੂ ਹੋ ਚੁੱਕਾ ਗਾ ਆ। ਕੁਝ ਲੋਕਾਂ ਦੀ ਕਿ ਇੰਨੀ ਮੰਗ ਹੈਗੀ ਆ ਕਿ ਇਸ ਕੁੜੀ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ, ਪਰਚਾ ਦਰਜ ਕੀਤਾ ਜਾਵੇ ਕਿ ਇਹਨੂੰ ਅਕਲ ਇਹਦੀ ਟਿਕਾਣੇ ਆ ਸਕੇ, ਤਾਂ ਕਿ ਇਹਦੇ ਵੱਲ ਵੇਖ ਕੇ ਕੋਈ ਹੋਰ ਇਸ ਤਰ੍ਹਾਂ ਦੀ ਹਰਕਤ ਨਾ ਕਰੇ, ਕਿਉਂਕਿ ਪੰਜਾਬੀ ਤਾਂ ਦਿਲਦਾਰ ਬੰਦੇ ਹੈਗੇ ਆ। ਜੇ ਕੋਈ ਉਹਦੇ ਅੱਗੇ ਆ ਕੇ, ਪੰਜਾਬੀਆਂ ਦੇ ਅੱਗੇ ਕੋਈ ਰੋਂਦਾ ਏ, ਤਾਂ ਉਹ ਫਿਰ ਪੂਰਾ ਉਹਦਾ ਸਾਥ ਦਿੰਦੇ ਨੇ। ਲੇਕਿਨ ਇਸ ਤਰ੍ਹਾਂ ਦੇ ਸ਼ਾਤਿਰ ਲੋਕ ਜਿਹੜੇ ਹੈਗੇ ਨੇ, ਜਿਨ੍ਹਾਂ ਵੱਲੋਂ ਬਹਾਨੇ ਦੇ ਨਾਲ ਮਗਰਮੱਛ ਦੇ ਅੱਥਰੂ ਦਿਖਾ ਕੇ ਲੱਖਾਂ ਰੁਪਈਏ ਜਿਹੜੇ ਇਕੱਠੇ ਕਰ ਲੈਂਦੇ ਆ, ਉਹਨਾਂ ਨੂੰ ਸਬਕ ਸਿਖਾਉਣ ਦੀ ਕਿਤੇ ਨਾ ਕਿਤੇ ਲੋੜ ਹੈਗੀ ਆ। ਤੁਹਾਨੂੰ ਕੀ ਲੱਗਦਾ ਵੀਡੀਓ, ਜਰੂਰ ਕਮੈਂਟ ਕਰਿਓ, ਇਸ ਬਾਰੇ ਆਪਣੇ ਵਿਚਾਰ ਜਰੂਰ ਦਿਓ ਕਿ ਨਾਲ ਦੇ ਨਾਲ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਆ ਕਰੋ।
ਆਪਣਾ ਤੇ ਕਿਹੜਾ ਪਿੰਡ ਹੈ ਜੀ?
ਹਰਜਿੰਦਰ ਸਿੰਘ।
ਹਾਂਜੀ।
ਸਨ ਆਫ ਦਰਸ਼ਨ ਸਿੰਘ, ਪਿੰਡ ਦੀਨੇਵਾਲ ਜੀ।
ਅੱਛਾ ਜੀ, ਤੇ ਕੀ ਮਾਮਲਾ ਜੀ ਸਾਰਾ ਜਿਹੜਾ ਤੁਹਾਡੇ ਬੱਚਿਆਂ ਵੱਲੋਂ ਕਿਹਾ ਕਿ ਤੁਸੀਂ ਕਰਦੇ?
ਇਹ ਮਹਾਰਾਜ ਜੀ, ਪੈਸਿਆਂ ਦਾ ਫਰੋਡ ਕਰਕੇ ਆ ਗਈ ਕਿ ਪੈਸੇ ਇਕੱਠੇ ਹੋ ਜਾਣ ਤੇ ਅਸੀਂ ਕਿਤੇ ਹੋਰ ਥਾਂ ਟਿੰਡ ਫੁੱਟੀ ਚੁੱਕ ਕੇ ਹੋਰ ਕਿਤੇ ਲੈ ਜਾਵਾਂਗੇ ਤੇ ਪੈਸੇ ਜ਼ਿਆਦਾ ਇਕੱਠੇ ਹੋ ਗਾੜੀ ਫੇਰ ਜਾ ਕੇ ਇਦਾਂ ਪਾ ਦੇਣਗੇ।
ਜੀ।
ਤੇ ਇਹ ਕਰਕੇ ਜੀ ਆਪਾਂ ਤਾਂ ਬਿਲਕੁਲ ਓਕੇ ਤੁਹਾਡੇ ਅੱਗੇ ਖੜੇ ਆ।
ਅੱਛਾ ਜੀ, ਤੁਹਾਡੀ ਉਮਰ ਕਿੰਨੀ ਹੈ ਜੀ?
ਉਮਰ ਆਪਣੀ 60 ਨੂੰ ਪਹੁੰਚ ਗਈ ਸਮਝੋ ਜੀ, 60 ਹੋ ਹੀ ਗਈ ਕਿ।
60 ਸਾਲ ਤੱਕ ਤੁਸੀਂ ਕੋਈ ਨਸ਼ਾ ਕਰਦੇ ਸੀ?
ਨਹੀਂ ਜੀ, ਨਹੀਂ ਜੀ, ਕਿਰਪਾ ਮਾਰੀ ਨਹੀਂ ਹੈ ਕਿ ਚਾਹ ਪਰ ਰੋਟੀ ਤੋਂ ਬਗੈਰ ਕੋਈ ਆਪਣਾ ਨਸ਼ਾ ਹੀ ਨਹੀਂ।
ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ? ਤੁਸੀਂ ਕੀ ਕੰਮ ਕਰਦੇ ਹੋ?
ਮੈਂ ਆਟੋ ਚਲਾ ਕੇ ਆਪਣੀ ਮਾਤਾ ਨੂੰ ਪਾਲਦਾ ਤੇ ਰੋਟੀ ਪਾਣੀ ਕਰਦੇ ਆ ਜੀ ਬਸ, ਹੋਰ ਤੇ ਆਪਣੇ ਕੋਲ ਕੋਈ ਹੈ ਨਹੀਂ ਗਾ।
ਪੈਲੀ ਕਿੰਨੀ ਹੈ ਜੀ?
ਪੈਲੀ ਬਸ ਠੀਕ ਆ, ਟਾਈਮ ਪਾਸ ਹੋਣ ਜੋਗੀ ਹੈਗੀ ਆ ਜੀ।
ਸਹੁਰਿਆਂ ਦੀ ਕਿੰਨੀ ਪੈਲੀ ਜੀ ਜਿਹੜੀ ਉਹਨਾਂ?
ਸਹੁਰਿਆਂ ਦੀ 11 ਕਿੱਲੇ ਪੈਲੀ ਦੇ ਆ, ਟਰੈਕਟਰ ਆ ਉਹਨਾਂ ਦੇ ਕੋਲ, ਦੋ ਦੁਕਾਨਾਂ ਸਾਲੇ ਮੇਰੇ ਦੀਆਂ ਹਰਚੋਵਾਲ ਸ਼ਹਿਰ ਦੇ ਵਿੱਚ ਆ।
ਅੱਛਾ ਜੀ।
ਗੁਰਮੀਤ ਸਿੰਘ ਔਰ ਰਿੰਕੂ, ਇੱਕ ਦੀ ਪੈਟਰੋਲ ਪੰਪ ਦੇ ਸਾਹਮਣੇ ਆ ਦੁਕਾਨ, ਇੱਕ ਦੀ ਡਾਕਟਰ ਦੇ ਲਾਗੇ ਦੁਕਾਨ ਆ।
ਤੁਸੀਂ ਆਪਣੇ ਬੱਚਿਆਂ ਨੂੰ ਤੇ ਪਤਨੀ ਨੂੰ ਕੁੱਟਦੇ ਸੀ?
ਨਾ ਜੀ, ਨਾ ਜੀ, ਇਹ ਤੇ ਜਲੇਮ ਲੱਗ ਰਹੇ ਜੀ ਜਿਵੇਂ ਹੀ।
ਅੱਛਾ ਜੀ।
ਨਹੀਂ, ਆਪਾਂ ਨਹੀਂ ਹੱਥ ਨਹੀਂ ਲਾ ਕੇ ਵੇਖਿਆ ਜੀ।
ਤੁਹਾਡੇ ਵੱਖ ਹੋਣ ਦਾ ਕਾਰਨ ਕੀ ਸੀ?
ਵੱਖ ਉਹੀ ਤੁਹਾਨੂੰ ਦੱਸਿਆ ਕਿ ਬਲਵਿੰਦਰ ਸਿੰਘ ਬਿੱਲਾ ਸੀਗਾ ਨਾਗੋਵਾਲੀਆ।
ਜੀ।
ਉਹਨਾਂ ਹੀ ਬੇੜਾ ਗਰਕ ਕਰ ਦਿੱਤਾ ਤੇ ਆਪ ਕੈਨੇਡਾ ਜਾ ਵੜੇ ਦੋਵੇਂ ਜੀ।
ਹੋਰ ਕਿੰਨੇ ਜਿਹੜੇ ਵਿਅਕਤੀ ਜਿਨ੍ਹਾਂ ਨਾਲ ਤੁਹਾਡੀ ਪਤਨੀ ਦੇ ਸੰਬੰਧ ਰਹੇ?
ਦੋ ਛੱਜਲਵੱਡੀ ਦੇ ਸੀ, ਇੱਥੋਂ ਦੇ ਸੀ ਆਪਣੇ ਦੇ ਮੱਲੀਆਂ ਦੇ, ਤੇ ਇੱਕ ਹੈਗਾ ਸੀਗਾ ਖਡੂਰ ਸਾਹਿਬ ਦਾ, ਇੱਕ ਹੈਗਾ ਛੱਜਲਵੱਡੀ ਦਾ ਹਲਵਾਈ।
ਜੀ। ਜੀ। ਜੀ।
ਇਹਨਾਂ ਜਣਿਆਂ ਦੇ ਕਿ ਹੋਰ ਜਿਹੜੇ ਗੁਪਤ ਆ ਉਹ ਤਾਂ ਮਹਾਰਾਜ ਜਾਣਦਾ ਸੱਚੇ ਪਾਤਸ਼ਾਹ, ਆਪਾਂ ਨਹੀਂ ਇਹਨਾਂ ਕੋਈ ਬਿਆਨ ਕਰ ਸਕਦੇ।
ਕੀ ਤੁਸੀਂ ਸੱਚਮੁੱਚ ਹੀ ਆਪਣੇ ਬੱਚਿਆਂ ਦੇ ਹੱਥ ਤੰਦਰਿਆਂ ਦੇ ਵਿੱਚ ਦੇ ਕੇ ਕੁੱਟਦੇ ਰਹੇ ਹੋ, ਤੁਸੀਂ ਭੰਗ ਦੇ ਪਕੌੜੇ ਖਾਂਦੇ ਰਹੇ ਹੋ, ਸੱਚਾਈ ਕੀ ਗੱਲਬਾਤ ਕੋਈ ਹੈਗੀ ਹੈ?
ਵਾਹਿਗੁਰੂ। ਨਾ ਜੀ, ਨਾ ਕਦੀ ਨਸ਼ਾ ਕੀਤਾ ਤੇ ਨਾ ਕੋਈ ਨਸ਼ਾ ਕੀਤਾ ਤੇ ਨਾ ਆਪਾਂ ਖਾਧਾ ਨਸ਼ਾ।
ਤੁਸੀਂ ਨਾਲ ਆ ਜਾਓ। ਅੱਛਾ ਜੀ। ਜੀ ਜੀ ਜੀ
ਆਪਾਂ ਇਹ ਆਨੇ ਆ ਕਿ ਇਹ ਮੇਰਾ ਸਾਲਾ ਜੇ ਨਾਲ ਮੁੰਡਾ ਆਪਣਾ ਲੈ ਕੇ ਇੱਧਰੋਂ ਮੇਰੀ ਮਾਂ ਜਾਊਗੀ, ਮੈਨੂੰ ਲੈ ਕੇ ਉੱਥੇ ਆਟੋ 'ਚ ਪਾ ਕੇ ਲੈ ਜਾਊਂਗਾ ਤੇ ਗੁਰੂ ਸਾਹਿਬ ਦੇ ਗਾੜੀ ਸਹੁੰ ਖਾ ਲੈਣ ਕਿ ਰਜਿੰਦਰ ਸਿੰਘ ਨਸ਼ਾ ਕਰਦਾ ਸੀ ਕਿ ਜਾਂ ਨਹੀਂ ਕਰਦਾ।
ਜੀ। ਤੇ ਜਿਹੜਾ ਉਹਨਾਂ ਵੱਲੋਂ ਕਿਹਾ ਗਿਆ, ਵੇਖੋ ਕਿੰਨੀ ਤਰਾਸਦੀ ਹੈ ਕਿ ਜੇ ਮਰ ਗਿਆ।
ਆਹੋ, ਪਿਓ ਮਾਰਤਾ ਪੈਸਿਆਂ ਦਾ ਫਰੋਡ ਕਰਕੇ ਕਿ ਫਰੋਡ ਵੱਜਣ ਡਿਆ ਕਿ ਬਾਹਰੋਂ ਪੈਸੇ ਆਉਣ
ਅੱਛਾ ਜੀ।
ਇਹ ਵੀ ਤੇ ਪਿੰਡ ਦੀ ਵੀ ਵਾਹੀ ਦੇਣਗੇ, ਪਿੰਡ ਦੇ ਵੀ ਬੰਦੇ ਨੇ।
ਡਿਆ ਪਏ। ਲੱਖ ਮਨਿੰਦਰ ਸਿੰਘ ਮੰਨੇ ਨੇ ਦੇਤਾ, ਲੱਖ ਰੁਪਇਆ ਉਹਨਾਂ ਦੇਤਾ, ਲੱਖ ਰੁਪਇਆ ਯੂਕੇ ਤੋਂ ਆ ਗਿਆ, ਬਿੱਲਾ ਵਾ ਖਿਡਾਰੀ ਤੇ ਉਹਦਾ ਦੋਸਤ ਆ, ਉਹਨਾਂ ਲੱਖ ਉਹਨਾਂ ਭੇਜਤਾ, ਹੋਰ ਵੀ ਬੰਦਿਆਂ ਨੇ ਪੈਸੇ ਭੇਜੇ ਆ ਸੁਖਣਾ।
ਜੀ ਜੀ। ਕੀ ਇਹ ਪਰਿਵਾਰ ਦੁਬਾਰਾ ਆਪ ਜਿਹੜਾ ਇਕੱਠਾ ਹੋ ਸਕਦਾ?
ਇਹ ਤਾਂ ਜੀ ਪਰਮੇਸ਼ਰ ਨੂੰ ਪਤਾ, ਮੈਂ ਤਾਂ ਕੁਛ ਕਹਿ ਨਹੀਂ ਸਕਦਾ। ਜਿਹੜਾ ਮੇਰੇ ਨਾਲ ਹਾਲਾਤ ਕਰੀ ਜਾਂਦੇ, ਮੈਂ ਤਾਂ ਕੁਛ ਆਂਦਾ ਨਹੀਂ, ਉਹ ਤੇ ਕਿਰਪਾ ਜੇ ਮਹਾਰਾਜ ਦੀ।
ਨਹੀਂ, ਜੇ ਭੱਜੀਆਂ ਬਾਹਾਂ ਗੱਲ ਨੂੰ ਆ ਜਾਣ ਜੇ। ਅੱਛਾ ਜੀ। ਉਹ ਕਹਿੰਦੇ ਹੁਣ ਤੇ ਸਾਡੀ 1000 ਰੁਪਈਆ ਦਿਹਾੜੀ ਹੋ ਗਈ, ਸਾਡੇ ਬਾਪੂ ਨੂੰ ਸਾਡਾ ਚੇਤਾ ਆ ਗਿਆ।
ਨਹੀਂ ਨਹੀਂ, ਇਹ ਦੱਸਾਂ ਚੇਤਾ ਕਿੱਦਾਂ ਆ, ਜਿਹੜੀਆਂ ਇਹਨਾਂ ਨੇ ਮੇਰੀਆਂ ਵੀਡੀਓ ਪਾਈਆਂ ਕਿ ਨਸ਼ਾ ਕਰਦਾ ਸੀ, ਮਰ ਗਿਆ ਵਾ, 2 ਸਾਲ ਹੋ ਗਏ ਆ। ਫਿਰ ਮੈਂ ਸਿਰਫ ਇਹੋ ਦੱਸਿਆ ਉਹਨਾਂ ਨੂੰ ਕਿ ਮੈਂ ਹੈਗਾ ਜੇ, ਮਰਿਆ ਨਹੀਂ ਅਜੇ ਮੈਂ।
ਅੱਛਾ ਜੀ।
ਜਦੋਂ ਮੈਂ ਮਰਿਆ ਫਿਰ ਤਾਂ ਤੁਹਾਨੂੰ ਆਪੇ ਪਤਾ ਲੱਗ ਜਾਣਾ, ਲੋਕਾਂ ਦੱਸ ਹੀ ਦੇਣਾ ਕਿ ਬਾਬਾ ਜਿੰਦਾ ਮਰ ਗਿਆ।
ਅੱਛਾ ਜੀ।
ਮੈਂ ਕਿਹਾ ਬਾਬਾ ਜਿੰਦਾ ਜੇ ਜਿੰਦਾ ਜਾਗਦਾ ਵਾ, ਤੇ ਮੈਂ ਇਹ ਕਹਿ ਕੇ ਮਿਸਾਲ ਖੜੀ ਕੀਤੀ, ਨਹੀਂ ਤਾਂ ਮੈਂ ਕੋਈ ਨਹੀਂ ਹੈ ਵੀਡੀਓ ਬਣਾਉਣੀ ਚਾਹੁੰਦਾ।
ਤੁਸੀਂ ਮਾਤਾ ਜੀ ਨੂੰ ਵੀ ਸਾਂਭਦੇ ਜੇ ਤੇ ਆਟੋ ਚਲਾਉਂਦੇ?
ਹਾਂਜੀ, ਲੈਟਰੀਨ ਬਾਥਰੂਮ ਸਭ ਕੁਝ ਕਰਾਉਂਦੇ ਆ, ਆਟੋ ਤੋਂ ਮੈਂ ਗੁਜ਼ਾਰਾ ਆਪਣਾ ਕਰਦਾ।
ਅੱਛਾ ਜੀ। ਤੁਹਾਡੇ ਮਾਤਾ ਜੀ ਦਾ ਚੂਲਾ ਕਿਸ ਤਰ੍ਹਾਂ ਟੁੱਟਿਆ ਜੀ?
ਉਹਨੇ ਬੂਟਾਂ ਨਾਲ ਠੁੱਡ ਮਾਰ ਮਾਰ ਕੇ ਫਿਰ ਨਲਾਂ ਦੇ ਲਾਗੇ ਠੁੱਡ ਮਾਰਿਆ ਤੇ ਹੱਡੀ ਕਰੈਕ ਭੈਣ ਹੋ ਗਈ। 1.5 ਲੱਖ ਰੁਪਈਆ ਹੁਣ ਮੰਗਦੇ ਹੀ ਇਹਦਾ ਚੂਲਾ ਪਾਉਣ ਦਾ।
ਜੀ
12 ਹਸਪਤਾਲਾਂ 'ਚ ਮੈਂ ਗਿਆ, ਕਿੱਥੇ ਜਲੰਧਰ ਕੈਂਡੀ ਹਸਪਤਾਲ ਬਾਈਪਾਸ ਤੇ ਪਠਾਨਕੋਟ ਤੇ, ਕਿੱਥੇ ਭੁਲੱਥ, ਕਿੱਥੇ ਆਪਣੇ ਤਰਨਤਾਰਨ ਬਾਬਾ ਜੀ ਦਾ ਹਸਪਤਾਲ, ਫਿਰ ਬਿਆਸ, ਫਿਰ ਇੱਥੇ ਹੈਗਾ ਮੀਤ ਹਸਪਤਾਲ, ਫਿਰ ਬਟਾਲੇ ਹਸਪਤਾਲ, ਸਾਰਿਆਂ ਤੋਂ ਹੋ ਗਿਆ ਹੱਥ ਪਲਾ ਜੋੜ ਕੇ ਕਹਿੰਦਾ ਬਾਬਾ ਜੀ ਇਹਦਾ ਭੋਗ ਪੈ ਜਾਣਾ ਜੇ ਤੁਸੀਂ ਆਪਰੇਸ਼ਨ ਕਰਾ ਲਿਆ ਤੇ 1.5 ਲੱਖ ਲੈ ਆਓ, ਚੂਲਾ ਤੁਹਾਡਾ ਬਣਾ ਦਾਂਗੇ।
ਜੀ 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 ਜੀ। ਜਿਹੜਾ ਉਹਨਾਂ ਨੇ ਹੁਣ ਉੱਥੇ ਬਾਬਾ ਜੀ ਖੋਖਾ ਲਾਇਆ, ਉਹ ਤੁਸੀਂ ਸਹੀ ਸਮਝਦੇ ਕਿ ਗਲਤ ਕੰਮ ਆ?
ਉਹਦੇ ਵਿੱਚ ਧੀ ਜਵਾਨ ਆ, ਉਹ ਤੇ ਗਲਤ ਆ,
ਅੱਛਾ ਜੀ।
ਗਲਤ ਹੈ ਜੀ, ਗਲਤ।
ਗਲਤ ਕੰਮ ਆ। ਕੋਈ ਸਿਲਾਈ ਦਾ ਕੰਮ ਕਰਦੀ, ਆਪਣਾ ਪਾਰਲਰ ਦੀ ਦੁਕਾਨ ਘਰ ਖੋਲ੍ਹ ਲੈਂਦੀ, ਉਹ ਵੈਸੇ ਠੀਕ ਸੀ।
ਜੀ ਜੀ
ਇਹ ਰੋਡ ਦੇ ਉੱਤੇ ਹੁਣ ਕੁੜੀ ਉਹਨਾਂ ਨੂੰ ਚਾਹ ਫੜਾਉਂਦੀ ਆ, ਤੇ ਅਸੀਂ ਹੁਣ ਮਨ 'ਚ ਸੋਚਦੇ ਹਾਂ ਤੇ ਬੜਾ ਕੰਮ ਖਰਾਬ ਆ ਕਿ ਅੱਜ ਕੱਲ੍ਹ ਰਿਵਾਜ ਇਹ ਆ, ਚੋਕੇ ਵਿੱਚ ਮਾਰ ਗਿਆ ਕੋਈ ਤਾਂ ਕੀ ਕਰਾਂਗੇ, ਕਿੱਥੋਂ ਧੀ ਲੱਭਾਂਗੇ ਆਪਾਂ, ਭਾਵੇਂ ਉਹਦੇ ਕੋਲ ਤੇ ਭਾਵੇਂ ਮੇਰੇ ਕੋਲ ਆ।
ਜੀ। ਅੱਛਾ ਜੀ। ਅੱਛਾ ਜੀ। ਤੁਸੀਂ ਬੇਦਖਲ ਕੀਤਾ ਹੋਇਆ ਕਿਹਨੂੰ?
ਬੇਦਖਲ ਘਰ ਦੀ ਨੂੰ ਕੀਤਾ, ਕੱਲੀ ਨੂੰ।
ਅੱਛਾ ਜੀ।
ਇਹਦੇ ਜਦੋਂ ਕੰਮ ਖਰਾਬ ਹੀ ਉਹਦਾ ਕਰਕੇ।
ਅੱਛਾ ਜੀ। ਬੱਚਿਆਂ ਦੇ ਨਾਲ ਅੱਜ ਵੀ ਤੁਸੀਂ ਬੱਚਿਆਂ ਨੂੰ ਪਿਆਰ ਕਰਦੇ ਹੋ ਦਿਲੋਂ ਤਾਂ?
ਅਸੀਂ ਦਿਲੋਂ ਕਰਦੇ ਹਾਂ ਪਿਆਰ।
ਅੱਛਾ ਜੀ।
ਆਹੋ, ਅਸੀਂ ਰੋ ਗਏ ਨੇ ਆ ਕਿ ਦੋਵਾਂ ਜੀ ਆਪਣੀ ਕੁੜੀ ਨੂੰ, ਕੋਮਲੀ ਕੌਰ ਬੇਟੀ ਤੇ ਕੋਮਲ ਆਪਣਾ ਰਾਜਨਪ੍ਰੀਤ ਸਿੰਘ ਲੜਕਾ।
ਠੀਕ ਹੈ ਜੀ।
ਉਹ ਵੇਹਣਾ ਮੈਂ ਜਦੋਂ ਭਾਂਡੇ ਧੋਂਦਾ, ਅਸੀਂ ਭੈਣ ਆਟੋ ਚਲਾ ਕੇ ਗਿਆ ਕਰਨੇ ਤੇ ਤੁਸੀਂ ਭਾਂਡੇ ਮਾਂਜਣੇ ਲੋਕਾਂ ਦੇ ਜੂਠੇ, ਅੰਮ੍ਰਿਤਧਾਰੀ ਸਿੰਘ ਆਪਾਂ ਸਾਰੇ।
ਜੀ। ਕਿੰਨੀ ਜ਼ਮੀਨ ਹੈ ਤੁਹਾਡੇ ਕੋਲ ਬਾਬਾ ਜੀ?
ਜ਼ਮੀਨ ਵੈਸੇ 3 ਕੁ ਕਿੱਲੇ ਹੈਗੀ ਆ, ਟਾਈਮ ਪਾਸ ਹੋਈ ਜਾਂਦਾ ਜੀ।
ਅੱਛਾ ਜੀ।
ਕਰਜ਼ਾ ਬਹੁਤ ਜ਼ਿਆਦਾ ਨਾ ਸਿਰ ਤੇ, ਵੱਡਾ ਭਰਾ ਚੜਾ ਗਿਆ।
ਰੋਟੀ ਵੀ ਆਪ?
ਰੋਟੀ ਆਪ ਪਕਾਉਣੇ ਆ, ਚਾਹ ਆਪ, ਲੈਟਰੀਨ ਬਾਥਰੂਮ ਮਾਤਾ ਮੈਂ ਕਰਾਉਣਾ, ਕਿਸੇ ਵੇਲੇ 12 ਵਜੇ ਉਠਾ ਦਿੰਦੀ ਆ, ਕਿਸੇ ਵੇਲੇ ਤੜਕੇ 4 ਵਜੇ ਲੀੜੇ ਕੱਪੜਾ ਉਹਦਾ ਧੋਣਾ, ਉਹਨੂੰ ਮੈਂ ਨਹਾਉਣਾ ਆਪ।
ਰੋਟੀ ਵੀ ਆਪ ਹੀ ਆਪ।
ਅੱਛਾ ਜੀ।
ਕਸ਼ਹਿਰੇ ਤੱਕ ਬਦਲੀ ਕਰਦਾ ਤੌਲੀਆ ਪਾ ਕੇ। ਵੇਖੋ ਜੀ।
ਧੰਨਵਾਦ। ਹਾਂਜੀ ਬਾਬਾ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਨਿਰਮਲ ਸਿੰਘ ਹੈ ਜੀ।
ਇਹ ਤੁਹਾਡੇ ਪਿੰਡ ਦੇ ਨੇ ਬਾਬਾ ਜੀ, ਇਹ ਕੋਈ ਨਸ਼ਾ ਨੁਸ਼ਾ ਕਰਦੇ ਨੇ?
ਨਾ ਜੀ ਨਾ, ਕੋਈ ਵੈਲ ਨਹੀਂ ਕਰ, ਬਚਪਨ ਤੋਂ ਵੀ ਇਕੱਠੇ ਰਹੇ, ਇੱਕੋ ਪਿੰਡ ਸਾਡਾ ਜੱਦੀਪੁਰ ਸੀ, ਪਿੰਡ ਘਸੀਟਪੁਰਾ ਪਿੱਛੋਂ।
ਅੱਛਾ ਜੀ।
ਅਸੀਂ ਖਰੇ ਇਕੱਠੇ ਹੀ ਘਸੀਟਪੁਰ ਗਏ, ਹਰ ਇਕੱਠੇ ਅਸੀਂ।
ਅੱਛਾ।
ਕੋਈ ਗੱਲ ਨਹੀਂ ਕਿ ਨਸ਼ੇ ਦਾ ਕੋਈ ਵੈਲ ਨਹੀਂ ਹੈਗਾ।
ਜਿਹੜੇ ਇਹਨਾਂ ਦੀ ਪਤਨੀ ਤੇ ਬੱਚਿਆਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ, ਉਹ ਕੀ ਕਹਿਣਾ ਜੀ?
ਉਹ ਜੀ ਬਿਲਕੁਲ ਨਜਾਇਜ਼ ਆ, ਨਜਾਇਜ਼ ਹੋ ਰਿਹਾ, ਸਹੀ ਨਹੀਂ ਗਾ ਉਹ ਕੰਮ।
ਅੱਛਾ ਜੀ। ਅੱਛਾ ਜੀ।
ਮੈਂ ਵੀ ਜਾਂਦਾ ਰਿਹਾ ਲੈਂਟਰ ਪਾਉਣ, ਮੈਨੂੰ ਉੱਥੇ ਮਿਲਦੀ ਰਹੀ ਆਪਣੇ ਉੱਥੇ ਸੱਜਲ ਵੱਡੀ।
ਤੁਸੀਂ ਇਹਨਾਂ ਦੇ ਦੋਸਤ ਜੇ ਤਾਂ ਕਰਕੇ ਤੇ ਨਹੀਂ ਹਾਮੀ ਭਰਦੇ ਕਿ ਪੂਰਾ ਪਿੰਡ ਹੀ ਹਾਮੀ ਭਰਦਾ ਇਹਨਾਂ ਦੀ?
ਨਹੀਂ ਜੀ, ਸਾਰਾ ਪਿੰਡ ਹੀ ਹਾਮੀ ਭਰੂਗਾ ਜੀ।
ਅੱਛਾ ਜੀ।
ਜਦੋਂ ਤੁਸੀਂ ਗੱਲ ਕਰੋ ਸਾਰੇ ਪਿੰਡ ਇਹ ਬਾਬੇ ਦੀ ਗੱਲ ਕਰੋ ਚੱਲੂਗੀ।
ਅੱਛਾ ਜੀ।
ਹਾਂਜੀ।
ਧੰਨਵਾਦ ਜੀ।